ਹਾਂਜੀ, ਸਤਿ ਸ਼੍ਰੀ ਅਕਾਲ ਜੀ। J D S P B zero two ਤੇ welcome ਕਰਦਾ ਤੁਹਾਡੇ ਸਾਰੇ ਵੀਰਾਂ ਦਾ। ਮੈਂ ਤੁਹਾਡਾ ਆਪਣਾ ਜਸਦੀਪ ਅੰਮ੍ਰਿਤਸਰੀਆ। ਲਓ ਵੀਰ ਜੀ, ਅੱਜ ਸ਼ੌਂਕ ਕਰਾਉਣ ਲੱਗੇ ਆ ਵੀਰ ਜੀ ਛੱਤ ਤੇ, ਦੋ ਚਾਰ ਜੋੜਿਆਂ ਦਾ ਹੀ ਸ਼ੌਂਕ ਕਰਾਵਾਂਗੇ, ਠੀਕ ਹੈ ਜੀ। ਇਹ ਕਮਲ ਉਸਤਾਦ ਜੀ ਹੁਣਾਂ ਨਾਲ ਆਏ ਆ, ਠੀਕ ਹੈ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਕਮਲ ਉਸਤਾਦ ਜੀ। ਕਮਲ ਉਸਤਾਦ ਜੀ, ਕਿਹੜੇ ਵੀਰ ਦੀ ਛੱਤ ਤੇ ਆਏ ਆ ਆਪਾਂ ਅੱਜ ਜੀ?
ਇਹ ਮੇਰਾ ਭੀਤਾ, ਇਹ ਮੁੰਡਾ ਰਾਜਾ ਜੋ।
ਇਹ ਰਾਜਾ ਵੀਰ। ਹਾਂਜੀ, ਸਤਿ ਸ਼੍ਰੀ ਅਕਾਲ ਰਾਜਾ ਵੀਰ ਜੀ।
ਹਾਂ ਜੀ।
ਇਹ ਸ਼ਾਗਿਰਦ ਭਾਈ ਤੁਹਾਡਾ ਜੀ?
ਹਾਂਜੀ ਹਾਂਜੀ।
ਇਹ ਕਮਲ ਉਸਤਾਦ ਜੀ ਦਾ ਸ਼ਾਗਿਰਦ, ਠੀਕ ਹੈ ਜੀ। ਕਮਲ ਉਸਤਾਦ ਜੀ ਦੇ ਸ਼ਾਗਿਰਦ ਦੀ ਛੱਤ ਤੇ ਆਪਾਂ ਖਲੋਤੇ ਆ ਜੀ ਤੇ ਸ਼ੌਂਕ ਕਰਾਵਾਂਗੇ। ਅੱਜ ਆਪਾਂ ਪਿੰਡ ਹੈਗੇ ਜੇ ਰਾਮ ਤੀਰਥ, ਠੀਕ ਹੈ ਜੀ।
ਪਿੰਡ ਕਲੇਰ।
ਰਾਮ ਤੀਰਥ ਦੇ ਸਾਹਮਣੇ ਪਿੰਡ ਹੈਗਾ ਜੀ ਕਲੇਰ ਪਿੰਡ, ਜੋ ਕਿ ਅੰਮ੍ਰਿਤਸਰ ਤੋਂ ਵੀਹ ਕਿਲੋਮੀਟਰ ਦੂਰ ਹੈ ਜੀ। ਠੀਕ ਹੈ ਵੀਰ ਜੀ, ਤੇ ਆਓ ਕਰਾਨੇ ਆ। ਵੀਰ ਜੀ ਹੁਣਾਂ ਨੇ ਮਲਵਈ ਪਰਿੰਦੇ ਦੇਣੇ ਸੀ, ਜਿਹਦੇ ਕਰਕੇ ਆਪਾਂ ਆਏ ਆ, ਠੀਕ ਹੈ ਜੀ, ਲੈਣ ਵੀਰ ਜੀ ਹੁਣਾਂ ਕੋਲ ਪਰਿੰਦੇ।
ਤੇ ਜਿਹੜਾ ਤੂੰ ਕਬੂਤਰ ਲਿਆਂਦਾ ਸਭ
ਤੇ ਜਿਹੜੇ ਵੀਰ ਜੀ ਹੁਣਾਂ ਦੇ ਪਰਿੰਦੇ ਨਹੀਂ ਉੱਡਦੇ ਬਾਜ਼ੀਆਂ 'ਚ ਮਲਵਈ, ਠੀਕ ਹੈ ਜੀ, ਬਹੁਤ ਚੰਗੇ ਰਿਜ਼ਲਟ ਆਏ ਨੇ ਤੇ ਪਰ ਬਾਜ਼ੀਆਂ 'ਚ ਨਹੀਂ ਪੈਂਦੇ ਪਰਿੰਦੇ, ਤੇ ਉਹ ਵੀਰ ਜੀ ਹੁਣਾਂ ਨੇ ਦੇ ਦੇਣੇ ਨੇ ਆਪਾਂ ਨੂੰ। ਵੀਰ ਜੀ ਹੁਣਾਂ ਨੇ ਉਡਾ ਕੇ ਵੇਖੇ ਹੋਏ ਨੇ ਉਹ ਕਬੂਤਰ ਸਾਰੇ ਹੀ, ਰਿਜ਼ਲਟਡ ਜੋੜਿਆਂ ਦੇ ਬੱਚੇ ਨੇ ਉਹ, ਤੇ ਜੋ ਕੁਝ ਵੀ ਆ ਸਾਰੇ ਮਲਵਈ ਦੇ ਹੀ ਦੇਣੇ ਨੇ ਤਕਰੀਬਨ ਆਪਣੀ ਛੱਤ ਤੋਂ। ਤੇ ਬਾਕੀ ਦੇਸੀ ਕਬੂਤਰਾਂ ਦਾ ਕਰਾਉਂਦੇ ਆ ਸ਼ੌਂਕ ਤੁਹਾਨੂੰ, ਆਓ ਲੈ ਚੱਲਦੇ ਆ ਕਬੂਤਰਾਂ ਦੇ। ਇੱਕ ਵੀਰ ਜੀ ਹੁਣਾਂ ਦੀ ਨਾ ਗੰਜੀ ਨਸਲ ਬੜੀ ਮਸ਼ਹੂਰ ਹੈਗੀ ਜੀ, ਉਹਦਾ ਵੀ ਤੁਹਾਨੂੰ ਨਸਲ ਦਾ ਸ਼ੌਂਕ ਕਰਾਵਾਂਗੇ, ਠੀਕ ਹੈ ਜੀ। ਤੇ ਉਹ ਵੀਰ ਜੀ ਹੁਣਾਂ ਕੋਲ ਪੁੱਛਾਂਗੇ ਤੁਹਾਨੂੰ। ਆ ਲੋ ਜੀ, ਕਰੋ ਜੀ।
ਕਰੋ ਜੀ।
ਇਹ ਮਾਦੀ ਹੈ ਜੀ, ਇਹ ਮਦੀਨ ਜੇ ਜੀ।
ਹਾਂਜੀ ਹਾਂਜੀ। ਮੈਂ
ਇਹਦੀ ਅੱਖ ਦਾ ਸ਼ੌਂਕ ਕਰੋ, ਅੱਖ ਦਾ, ਨੋਕੇ ਦਾ। ਇਹ ਕੁੰਦਾ ਜੀ ਇਹਦਾ, ਕੁੰਦਾ ਕੱਟਿਆ ਹੋਇਆ ਜੀ, ਠੀਕ ਹੈ ਜੀ। ਇਹ ਬੈਲੈਂਸ ਜੀ ਇਹਦਾ ਮਾਦੀ ਦਾ,
ਇਹਦੇ ਨਾਲ ਲੱਗਾ।
ਠੀਕ ਹੋ ਗਿਆ ਵੀਰ ਜੀ।
ਨਹੀਂ ਨਹੀਂ, ਇਹ ਤਾਂ ਜਿਹੜਾ ਲਿਆਂਦਾ ਆਪਾਂ ਉਹ।
ਇਹ ਬੈਲੈਂਸ ਜੀ, ਠੀਕ ਹੈ ਜੀ।
ਅੱਛਾ ਚਲੋ।
ਇਹ ਫੁੱਲ ਵਿਊ ਜੀ ਇਹਦਾ ਮਾਦੀ ਦਾ, ਇਹ ਫੁੱਲ ਵਿਊ ਜੇ ਇਸ ਮਾਦੀ ਦਾ।
ਜਿਹੜਾ ਮਾਦੀ ਨਾਲ ਲੱਗਾ ਉਹ ਲੈਵਾਂ ਕਬੂਤਰ।
ਤੇ ਜਿਹੜਾ ਕਬੂਤਰ ਇਸ ਮਾਦੀ ਨਾਲ ਲੱਗਾ ਵਾ, ਉਸ ਕਬੂਤਰ ਦਾ ਸ਼ੌਂਕ ਕਰਾਉਣ ਲੱਗੇ ਨੇ। ਆ ਲੋ ਜੀ, ਇਹ ਫੁੱਲ ਵਿਊ ਇਹਦਾ ਛੱਡ ਕੇ ਵਿਖਾਤੀ ਜੀ, ਠੀਕ ਹੈ ਜੀ। ਮੁਕਲ ਵੀਰੇ ਮਾਰਦੇ ਮੁਕਲ। ਆ ਕਰਾਓ ਜੀ ਕਮਲ ਉਸਤਾਦ ਜੀ ਸ਼ੌਂਕ, ਤੁਸੀਂ ਕਰਾਓ ਸ਼ੌਂਕ, ਲੋ ਕਰਾਓ ਸ਼ੌਂਕ ਤੁਸੀਂ।
ਕਰਾਓ ਕਰਾਓ ਕਰਾਓ, ਤੁਸੀਂ ਕਰਾਓ।
ਆ ਲੋ ਜੀ, ਕਮਲ ਉਸਤਾਦ ਜੀ ਹੁਣੀ ਕਰਾਉਣ ਲੱਗੇ ਨੇ ਸ਼ੌਂਕ। ਆ ਕਰੋ ਜੀ ਇਹਦੀ ਅੱਖ ਦਾ ਸ਼ੌਂਕ।
ਇਹ ਉਹ ਮਾਦੀ ਨਾਲ ਜੋੜੀ ਲੱਗਾ ਜਿਹੜੀ ਛੱਡੀ।
ਇਹ ਜਿਹੜੀ ਮਾਦੀ ਹੁਣੇ ਵਿਖਾਈ ਆ, ਉਸ ਮਾਦੀ ਨਾਲ ਜੁੜੇ ਹੋਇਆ ਜੀ ਪਰਿੰਦਾ, ਠੀਕ ਹੈ ਜੀ। ਇਹ ਪਰ ਹੁੰਦਾ ਜੀ ਇਹਦਾ, ਪਰ ਪੱਲਾ ਕੱਟਿਆ ਹੋਇਆ ਵਾ, ਜੋੜਿਆਂ ਵਾਲੇ ਹੈਗੇ ਨੇ ਪਰਿੰਦੇ। ਇਹਦਾ ਬੈਲੈਂਸ ਵਿਖਾਇਓ ਜੀ, ਆਹ ਇਹਦਾ ਬੈਲੈਂਸ ਜੀ, ਠੀਕ ਹੈ ਵੀਰ ਜੀ। ਇਹ ਰਾਜੇ ਵੀਰ ਦੀ ਛੱਤ ਤੇ ਪਿੰਡ ਕਲੇਰ, ਇਹ ਫੁੱਲ ਵਿਊ ਜੀ ਇਹਦਾ, ਠੀਕ ਹੋ ਗਿਆ ਜੀ।
ਇਹ ਕਬੂਤਰ ਇਹ ਮੁੰਡਾ ਸ਼ਾਗਿਰਦ ਗਿਆ ਸੀ, ਕਿੱਥੇ ਗਿਆ ਸੀ ਵੀ?
ਆ ਲੋ ਜੀ,
ਆਹ ਜੋੜਾ ਜੀ, ਇਹ ਕਪੂਰਥਲੇ ਲਿਆਂਦਾ ਜੀ।
ਕਪੂਰਥਲੇ ਗਏ ਸੀ ਤੇ ਸਾਢੇ ਤਿੰਨ ਸੌ ਦਾ ਕਬੂਤਰ, ਕੋਈ ਅਣਜਾਣ ਹੀ ਬੰਦਾ ਜਿਹਨੇ ਸਾਢੇ ਤਿੰਨ ਸੌ ਦਿੱਤਾ।
ਇਹ ਕਬੂਤਰ ਦੀ ਅੱਖ ਜੇ ਦੀ, ਠੀਕ ਹੈ ਵੀਰ ਜੀ।
ਤੂੰ ਲਿੱਸੇ ਕਿਉਂ ਤੇਰੇ?
ਅੱਜ ਦਾਣਾ ਨਹੀਂ ਚੀਰਿਆ ਇਹਨਾਂ ਨੇ।
ਨਹੀਂ ਯਾਰ, ਇਹਨਾਂ ਨੇ ਚੁੱਕਿਆ।
ਕਰਨਾ ਸ਼ਾਮ ਨੂੰ ਇਹਨਾਂ ਨੂੰ ਸੈਟਿੰਗ ਚ।
ਇਹ ਬੈਲੈਂਸ ਜੀ, ਇਹ ਸਾਢੇ ਤਿੰਨ ਸੌ ਰੁਪਏ ਦਾ ਕਬੂਤਰ ਲਿਆਂਦਾ ਜੇ ਵੀਰ ਜੀ ਨੇ ਇਹ ਵਾਲਾ, ਕਿਤੇ ਗਏ ਸੀ ਵੀਰ ਹੁਣੀ, ਠੀਕ ਹੈ ਜੀ।
ਇਹਨਾਂ ਨੇ ਮੈਨੂੰ ਫੋਟੋ ਪਾਈ ਸੀ ਕਬੂਤਰ ਦੀ, ਮੈਂ ਓਕੇ ਆ।
ਤੇ ਉਸਤਾਦ ਜੀ ਹੁਣਾਂ ਨੂੰ ਫੋਟੋ ਪਾਈ ਸੀ ਇਹਨਾਂ ਨੇ ਆਪਣੇ ਉਸਤਾਦ ਜੀ ਹੁਣਾਂ ਨੇ। ਇਹ ਇਹਦੇ ਪੰਜਿਆਂ ਦਾ ਸ਼ੌਂਕ ਜੀ, ਬਹੁਤ ਚੰਗਾ ਪਰਿੰਦਾ ਜੇ ਜੀ। ਤੇ ਇਹ ਬੱਚੇ ਡਰਿਆ ਭਾਜੀ।
ਹਾਂਜੀ ਹਾਂਜੀ, ਬੱਚੇ ਪੂਰੇ ਫੁੱਲ। ਆਹ ਜੋੜਾ ਹੀ ਦਿਖਾ ਦੋ ਤੁਹਾਨੂੰ।
ਆ ਲੋ ਜੀ, ਇਹ ਕਬੂਤਰ ਜੇ, ਇਹ ਵਿਖਾਇਓ ਜੀ ਮੁਗਲ ਜੀ।
ਆਹ ਮਾਦੀ ਇਹਦੀ।
ਇਹ ਕਬੂਤਰ ਜੀ ਕਪੂਰਥਲੇ ਵਾਲਾ, ਇਹ ਕਪੂਰਥਲੇ ਵਾਲਾ ਵੱਜਦਾ ਜੇ ਵੀਰ ਜੀ ਹੁਣਾਂ ਕੋ। ਤੇ ਇਹ ਵੀਰ ਜੀ ਹੁਣਾਂ ਨੇ ਮਾਦੀ ਲਾਈ ਜੇ ਇਹਦੇ ਨਾਲ, ਠੀਕ ਹੈ ਜੀ। ਇਹ ਇਹਦੀ ਅੱਖ ਜੇ ਮਾਦੀ ਦੀ, ਇਹ ਨੋਕਾ ਜੀ,
ਲਿਆ ਗ- ਗੰਜੀ ਨਸਲ ਦੇ ਮਾਂ ਪਿਓ।
ਇਹ ਪਰ ਪੱਲਾ ਜੀ ਵੀਰ ਜੀ ਹੁਣਾਂ ਦਾ ਕਬੂਤਰ ਦੇ, ਠੀਕ ਹੈ ਜੀ, ਜੋ ਕਿ ਵੀਰ ਜੀ ਹੁਣਾਂ ਕੋਲ ਪਰਿੰਦੇ ਨੇ। ਝੜ ਝੜ ਕੇ ਸਾਰ ਹੋ ਰਹੀ ਹੈ ਵਿੱਚ। ਇਹ ਇਹਦਾ ਬੈਲੈਂਸ ਜੀ, ਠੀਕ ਹੈ ਜੀ।
ਕਬੂਤਰੀਆਂ ਦੀ ਕਬੂਤਰੀ ਮੈਂ
ਰਾਏ ਵੀਰ ਜੀ, ਆਪਾਂ ਨੂੰ ਸ਼ੌਂਕ ਕਿੱਥੋਂ ਪਿਆ?
ਸ਼ੌਂਕ ਵੀਰ ਜੀ ਸਾਡੇ ਦਾਦਾ ਜੀ ਨਾਲ ਰੱਖੇ ਹੁੰਦੇ, ਅੱਜ ਤੋਂ ਘੱਟੋ ਘੱਟ ਸੱਤਰ ਅੱਸੀ ਸਾਲ ਪਹਿਲਾਂ ਦੇ ਕਬੂਤਰ ਰੱਖੇ ਜੇ।
ਇਹ ਠੀਕ ਹੈ ਜੀ, ਇਸ ਛੱਤ ਤੇ ਹੀ?
ਹਾਂਜੀ। ਨਹੀਂ ਨਹੀਂ, ਉਹ ਪੁਰਾਣੇ ਘਰ ਹੁੰਦਾ ਸਾਡਾ ਪੁਰਾਣਾ ਘਰ ਉੱਧਰ ਆਏ ਪਰਲੇ ਮਹੱਲੇ।
ਅੱਛਾ, ਪੁਰਾਣਾ ਘਰ ਪਰਲੇ ਪਾਸੇ ਹੀ ਹੈ ਜੀ।
ਹਾਂਜੀ
ਪੁਰਾਣੇ ਘਰ ਉਹਨਾਂ ਤੋਂ ਫਿਰ ਦਾਦਾ ਜੀ ਤੋਂ ਫਿਰ ਫਾਦਰ ਸਾਹਿਬ ਨੂੰ ਸ਼ੌਂਕ।
ਹਾਂਜੀ ਹਾਂਜੀ। ਹਾਂ, ਨਹੀਂ ਦਾਦਾ ਫਿਰ ਤਾਇਆ ਜੀ ਦੇ ਮੁੰਡੇ ਰੱਖੇ ਸੀ, ਫਿਰ ਉਹਨਾਂ ਦੇ ਕੋਠੇ ਆਪਾਂ ਸ਼ੌਂਕ ਕਰਦੇ।
ਇਹ ਠੀਕ ਹੈ ਜੀ, ਓਕੇ। ਫਿਰ ਤੁਹਾਨੂੰ
ਉਹ ਤੋਂ ਬਾਅਦ ਛੱਡੇ ਹੀ ਨਹੀਂ ਆ, ਉਹਨਾਂ ਰੱਖਿਆ ਸੀ ਸੱਤਰ ਅੱਸੀ ਸਾਲ ਪਹਿਲਾਂ ਕਬੂਤਰ।
ਦਾਦਾ ਜੀ ਉਹਨਾਂ ਨੇ ਤੇ ਫਾਦਰ ਸਾਹਿਬ ਨੂੰ ਵੀ ਸ਼ੌਂਕ ਸੀ ਕਿ ਨਹੀਂ?
ਹਾਂਜੀ। ਉਹਨਾਂ ਨੂੰ ਨਹੀਂ, ਉਹ ਜਦੋਂ ਅਸੀਂ ਉਡਾਉਣ ਲੱਗੇ ਉਦੋਂ ਕੋਠੇ ਆ ਉ ਜਾਂਦੇ, ਬਾਕੀ ਜ਼ਿਆਦਾ ਨਹੀਂ ਹੈ ਹੀ ਸ਼ੌਂਕ ਉਹਨਾਂ ਨੂੰ ਵੀ।
ਲੋ ਜੀ, ਜਿੱਦਾਂ ਵਿਖਾਉਂਦੇ ਨੇ, ਪੈਰ ਕਿੱਥੇ ਜੇ ਇਹਦੇ ਤੇ ਪੈਰ ਵੇਖ ਲਓ, ਠੀਕ ਹੈ ਜੀ। ਬੈਲੈਂਸ ਇਹਦਾ ਇਹ ਫੁੱਲ ਵਿਊ ਜੀ ਇਹਦਾ।
ਲਓ ਜਾ ਉਸਤਾਦ ਨੂੰ ਫੜ ਲਿਆ।
ਇਹ ਲੋ ਜੀ, ਜੋ ਕਿ ਗੰਜੀ ਬਰੀਡ ਦੇ ਨਾਂ ਤੇ ਭਾਈ ਹੁਣਾਂ ਕੋ ਹੈਗੇ ਨੇ। ਮੈਂ ਵੀ ਆ ਕੇ ਸ਼ੌਂਕ ਕੀਤਾ ਸੀ ਵੀਰ ਜੀ ਹੁਣਾਂ ਕੋ ਪਰਿੰਦਿਆਂ ਦਾ, ਤੇ ਮੈਂ ਕਿਹਾ ਗੰਜੇ ਆ, ਤੇ ਵੀਰ ਜੀ ਹੁਣੀ ਕਹਿੰਦੇ ਵੀ ਇਹ ਨਿਕਲਦੇ ਹੀ ਬੱਚੇ ਇਦਾਂ ਦੇ ਆ। ਮੈਂ ਕਿਹਾ ਲੜ ਲੜ ਕੇ ਗੰਜੇ ਹੋਏ ਨੇ। ਕਹਿੰਦੇ ਨਹੀਂ, ਇਹ ਸਾਰੇ ਜਿਹੜੇ ਬਰੀਡ ਨੇ ਇਹ ਨਿਕਲਦੇ ਹੀ ਇਦਾਂ ਨੇ, ਲੜ ਲੜ ਕੇ ਨਹੀਂ ਗੰਜੇ ਹੋਏ। ਇਹ ਬਰੀਡ ਜਿਹੜਾ ਵੀ ਬੱਚਾ ਨਿਕਲਦਾ ਵਾ ਉਹੀ ਇਦਾਂ ਦਾ ਨਿਕਲਦਾ। ਆਹ ਬੈਲੈਂਸ ਚੈੱਕ ਕਰੋ ਇਹਦਾ, ਆਹ ਇਹਦਾ ਬੈਲੈਂਸ ਜੀ, ਠੀਕ ਹੈ ਵੀਰ ਜੀ। ਇਹ ਇਹਦੀ ਅੱਖ ਦਾ ਸ਼ੌਂਕ ਜੀ, ਆ ਕਰੋ ਇਹਦੀ ਅੱਖ ਦਾ ਸ਼ੌਂਕ, ਠੀਕ ਹੈ ਜੀ। ਇਹ ਇਹਦੀ ਅੱਖ ਦਾ ਸ਼ੌਂਕ ਜੀ, ਇਹ ਇਹਦੇ ਪੰਜਿਆਂ ਦਾ ਸ਼ੌਂਕ ਜੀ। ਤੇ ਵਾਸ਼ਲ ਪਾਈ ਹੋਈ ਜੀ, ਤੇ ਬੈਲੈਂਸ ਚੈੱਕ ਕਰ ਸਕਦੇ ਹੋ ਤੁਸੀਂ ਇਹਦਾ ਵੀ, ਠੀਕ ਹੈ ਜੀ। ਇਹ ਇਹਦਾ ਬੈਲੈਂਸ ਜੀ ਪੰਜਿਆਂ ਦਾ। ਵੀਡੀਓ ਚੰਗੀ ਲੱਗਿਆ ਕਰੇ ਲਾਈਕ ਕਮੈਂਟ ਕਰਕੇ ਮੇਰੇ ਵੀਰ ਜਰੂਰ ਦੱਸਿਆ ਕਰੋ, ਠੀਕ ਹੈ ਜੀ। ਵੀਡੀਓ ਆਪਾਂ ਛੋਟੀਆਂ ਛੋਟੀਆਂ ਹੀ ਬਣਾਉਂਦੇ ਆ ਹੁਣ, ਠੀਕ ਹੈ ਜੀ।
ਕਾਰ ਨੂੰ ਘੱਲ ਦੀ ਪਹਿਲਾਂ ਫੋਨ ਕਰਕੇ।
ਤੇ ਇੱਕ ਇਹ ਪਰਿੰਦਾ ਇਹਦੇ ਨਾਲ ਹੀ ਲੱਗਾ ਭਾਜੀ, ਇਹ ਜੋੜਾ,
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਇਹ ਜੋੜਾ ਇਹਦੇ ਨਾਲ ਲੱਗਾ ਜੀ। ਇਹ ਮਾਦੀ ਹੈ ਜੀ, ਇਹ ਕਰੋ ਗੰਜੀ ਬਲੱਡ ਲਾਈਨ ਦੀ ਮਾਂ। ਠੀਕ ਹੈ ਜੀ। ਇਹ ਜੋੜਾ ਕਿੱਥੋਂ ਆਇਆ ਭਾਜੀ ਤੁਹਾਡੇ ਕੋਲ ਜੀ? ਹਾਂਜੀ ਰਾਜੇ ਵੀਰ ਜੀ ਆ ਗਏ ਰਾਜੇ ਵੀਰ ਜੀ, ਦੱਸਣਗੇ ਜੀ।
ਆ ਗਏ, ਆ ਗਏ।
ਇਹ ਇਹਦਾ ਬੈਲੈਂਸ ਜੀ।
ਇਹ ਮਾਦੀ ਸਾਡੇ ਘਰ ਦੀ ਆ, ਕਬੂਤਰ ਸਾਡੇ ਕੋਲ ਮਰ ਗਿਆ। ਦਾਗਲ ਕਬੂਤਰ ਹੁੰਦਾ ਸਾਡੇ ਕੋਲ, ਬੜਾ ਪੁਰਾਣਾ ਕਬੂਤਰ ਹੁੰਦਾ ਸੀ।
ਆ ਠੀਕ ਹੈ ਜੀ।
ਵੀਹ ਬਾਈ ਸਾਲ ਪੁਰਾਣਾ ਕਬੂਤਰ ਸੀ ਸਾਡੇ ਕੋਲ ਤੇ ਉਹਦੀ ਮਾਦੀ ਆ ਇਹ।
ਇਹਦੇ ਪੰਜਾਂ ਦਾ ਸ਼ੌਂਕ, ਮਤਲਬ ਵੀਹ ਬਾਈ ਸਾਲ ਪੁਰਾਣੀ ਨਸਲ ਦਾ ਵਾ ਇਹ ਚੱਲਦੀ।
ਪੁਰਾਣਾ ਕਬੂਤਰ, ਹਾਂਜੀ
ਠੀਕ ਹੈ ਜੀ।
ਹਾਂਜੀ।
ਆ ਲੋ ਜੀ ਇਹਦਾ ਫੁੱਲ ਵਿਊ।
ਹੈਲੋ,
ਲਓ ਜੀ, ਸ਼ੌਂਕ ਕਰੋ ਕਬੂਤਰ ਬਹੁਤ ਨਜ਼ਾਰਾ।
ਚੱਲ ਆ ਜਾ, ਆ ਗਿਆ।
ਇਹ ਦੇਸੀ ਕਿ ਮਲਵਈ ਭਾਈ?
ਇਹ ਦੇਸੀ ਦੇਸੀ।
ਆ ਲੋ ਜੀ ਦੇਸੀ ਲਾਖਿਆਂ 'ਚ। ਇਹ ਬੈਲੈਂਸ ਜੀ ਇਹਦਾ। ਠੀਕ ਹੈ ਜੀ। ਇੱਕ ਪੱਤਾ ਬੈਲੈਂਸ ਜੀ ਇਹਦਾ।
ਉਹ ਜੀ ਤਾਂ ਬੱਚਾ ਚਲ ਗਿਆ ਸੀ ਉੱਥੇ ਰਹਿ ਸੀ।
ਇਹ ਕਿੰਨਾ ਸਾਲ ਪੁਰਾਣਾ ਭਾਜੀ ਹੈਗਾ ਕਬੂਤਰ?
ਇਹ ਸਾਡੇ ਕੋਲ ਚਾਰ ਪੰਜ ਸਾਲ ਪੁਰਾਣਾ ਬੱਚਾ ਹੈ ਜੀ, ਘਰ ਦਾ ਹੀ।
ਆ ਠੀਕ ਹੈ ਜੀ। ਇਹ ਚਾਰ ਪੰਜ ਸਾਲ ਪੁਰਾਣਾ ਬੱਚਾ ਜੀ, ਮਤਲਬ ਬਹੁਤ ਉਮਰ ਲੱਗਦੀ ਪਈ ਹੈ ਇਹਦੀ, ਪਰ ਹੈਗਾ ਕਹਿੰਦੇ ਪੰਜ ਕੁ ਸਾਲ ਪੁਰਾਣਾ ਵਾ। ਠੀਕ ਹੈ ਵੀਰ ਜੀ।
ਇਹਦੀ ਉਮਰ ਜ਼ਿਆਦਾ ਇਹਨਾਂ ਕੋ ਆਇਆ ਨਾ।
ਇਹਨਾਂ ਕੋ ਆਏ ਨੂੰ ਚਾਰ ਪੰਜ ਸਾਲ ਹੋਏ ਜੀ।
ਆ ਰਹੇ ਹੋ ਕਿ ਨਹੀਂ?
ਇਹ ਪਰ ਪੱਲਾ ਜੀ ਇਹਦਾ। ਠੀਕ ਹੈ। ਇਹ ਬੈਲੈਂਸ ਜਿੱਦਾਂ ਕਿ ਮੈਂ ਪਹਿਲੇ ਵੀ ਦੱਸਤਾ ਤੁਹਾਨੂੰ। ਇਹਦੇ ਪੰਜੇ ਜੀ।
ਰੋਜ਼ ਉਸਤਾਦ ਕਰਾ ਦੇਗਾ ਇੱਕ ਉਸਤਾਦ ਸ਼ੋ।
ਠੀਕ ਹੈ ਜੀ। ਇਹ ਪੰਜੇ ਜੀ ਇਹਦੇ।
ਆ ਗਏ ਕਿ ਨਹੀਂ?
ਆਉਂਦੇ
ਲਓ ਜੀ ਜੀ ਉਹਨਾਂ ਦੀ। ਤੇ ਇੱਧਰ ਵੀਰ ਜੀ
ਇਹ ਵੀ ਆਪਣਾ ਸ਼ਾਗਿਰਦ ਆ, ਹੁਣ ਇਸ ਟਾਈਮ ਖਲੀਫਾ ਜੀ।
ਇਹ ਠੀਕ ਹੈ ਜੀ,
ਮੇਰਾ ਹੀ ਖਲੀਫਾ ਹੈਗਾ ਜੀ ਇਹ। ਨਾਮ ਦੇ ਬਾਜੀ ਉਹਦਾ ਜੀ।
ਦੇਬੇ ਵੀਰ ਜੀ। ਠੀਕ ਹੈ ਜੀ।
ਹਾਂ, ਬਾਲਟੀ ਬੋਵੀ ਉਸਤਾਦ ਦੀ ਸੂਰ ਸੂਰ ਮੰਡੀ।
ਇਹ ਕਲੇਰ ਤੋਂ ਹੀ ਬਾਲਟੀ ਬੋਵੀ ਉਸਤਾਦ ਜੀ ਸੂਰ ਮੰਡੀ ਵਾਲੇ। ਠੀਕ ਹੈ ਜੀ। ਲਓ ਜੀ ਕਰੋ ਜੀ। ਆ ਲਓ ਜੀ ਸੰਨੀ ਵੀਰ ਜੀ, ਕਰਾਓ ਇਹਦਾ ਸ਼ੌਂਕ। ਇਹ ਇਹਦੀ ਅੱਖ ਜੀ ਪਰਿੰਦੇ ਦੀ, ਤੇ ਬਹੁਤ ਬੁੱਢਾ ਕਬੂਤਰ ਜੀ, ਪਲਕਾ ਤੁਸੀਂ ਵੇਖ ਸਕਦੇ ਜੀ। ਇਹ ਪਰ ਪੱਲਾ ਜੀ ਇਹਦਾ। ਠੀਕ ਹੈ ਜੀ। ਇਹ ਇਹਦਾ ਬੈਲੈਂਸ ਹੈ ਜੀ। ਠੀਕ ਹੋ ਗਿਆ ਵੀਰ ਜੀ। ਇਹ ਬੈਲੈਂਸ ਜੀ ਇਹਦਾ।
ਉਸਤਾਦ ਜੀ, ਉਹ ਦੋਵੇਂ ਇੱਧਰ ਕੱਢ ਦੋ, ਉਹ ਕਾਲੀ ਤੇ ਬੱਗਾ
ਹਾਂਜੀ। ਇਹ ਖੁੱਲੀ ਦੁਮ ਖੋਲ ਕੇ ਵਿਖਾਈ ਹੈ ਵੀਰ ਜੀ ਉਹਨਾਂ ਨੇ।
ਆਹੋ, ਉਹੀ ਕਰਦੇ ਦੇ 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 ਕੀ ਕਰਨਾ ਹੈ?
ਛੱਡ ਦਿਓ ਦੁਮ। ਹਾਂਜੀ। ਇਹਦੇ ਪੰਜਿਆਂ ਦਾ ਸ਼ੌਂਕ ਕਰਾਇਓ ਸੰਨੀ ਵੀਰ ਜੀ।
ਕਰਾ ਕਰਾ ਉਸਤਾਦ, ਕਰਾ
ਲੋਗੋ ਕਰਾਈ ਜਾਣਗੇ ਕਹਿੰਦੇ।
ਕਰਾ।
ਇਹ ਸੰਨੀ ਵੀਰ ਜੀ ਹੁਣੀ ਪੰਜਿਆਂ ਦਾ ਸ਼ੌਂਕ ਕਰਾਉਂਦੇ ਹੋਏ।
ਉਹ ਜਰਦਾ ਵੀ ਲਈ ਓਏ।
ਠੀਕ ਹੈ ਜੀ।
ਪੰਜੇ ਦੇ ਨੋਕ।
ਇਹ ਨੋਕੇ ਦਾ ਸ਼ੌਂਕ। ਛੱਡ ਦਿਓ ਇਹਨੂੰ ਥੱਲੇ।
ਛੱਡ ਦੇ ਥੱਲੇ, ਛੱਡ ਦੇ।
ਕੱਢ ਦੇ ਥੱਲੇ।
ਆ ਲੋ ਜੀ। ਇਹ ਪਰਿੰਦਾ ਛੱਡਤਾ ਜੀ ਵੀਰ ਜੀ ਹੁਣਾਂ ਨੇ। ਆ ਲੋ ਜੀ ਅਗਲੇ ਪਰਿੰਦੇ ਦਾ ਸ਼ੌਂਕ ਕਰਾਉਣਗੇ ਆਪਣੇ ਦੇਬੇ ਵੀਰ ਜੀ ਹੁਣੀ, ਖਲੀਫਾ ਸਾਹਿਬ।
ਖਲੀਫਾ ਸਾਹਿਬ।
ਇਹ ਇਹਦੀ ਅੱਖ ਦਾ ਸ਼ੌਂਕ ਜੇ ਜੀ। ਇਹ ਜੋੜਾ ਹੀ ਹੈਗਾ ਜੀ, ਉਹ ਕਬੂਤਰ ਹੀ ਹੈ ਮਾਦੀ ਜੀ। ਠੀਕ ਹੈ ਵੀਰ ਜੀ।
ਦੱਸ ਦੇ ਮੈਂ ਪਛਾਣ।
ਇਹ ਪਰ ਪੱਲਾ ਜੀ, ਇਹ ਪਰ ਪੱਲਾ ਜੀ ਇਹਦਾ।
ਓਏ ਉਹ ਤੇ ਕਬੂਤਰ ਲੈਣ ਆਏ ਆ ਵੀਡੀਓ ਓਏ।
ਠੀਕ ਹੈ ਜੀ।
Sorry sorry.
ਤੇ ਇਹ ਇਹਦਾ ਫੁੱਲ ਵਿਊ ਜੀ। ਇਹਦਾ ਬੈਲੈਂਸ ਚੈੱਕ ਕਰਾਇਓ ਭਾਜੀ ਮਾੜਾ ਜਿਹਾ। ਇਹ ਪੰਜੇ ਜੀ ਇਹਦੇ, ਬੈਲੈਂਸ ਚੈੱਕ ਕਰਾਇਓ ਪੂਛ ਦਾ। ਇਹ ਬੈਲੈਂਸ ਜੀ ਇਹਦਾ। ਰਹਿਣ ਦਿਓ, ਛੱਡ ਦਿਓ ਪੂਛ। ਹਾਂਜੀ।
ਇੱਕ ਪੱਤਾ ਪੂਛ ਜੀ।
ਇਹ ਬਾਜੀ ਜੋੜ
ਠੀਕ ਹੈ ਵੀਰ ਜੀ, ਛੱਡ ਦਿਓ।
ਬੱਚੇ ਜਿੰਨਾ।
ਹੈਲੋ ਜੀ, ਇਹ ਜੋੜੇ ਦਾ ਸ਼ੌਂਕ ਹੋ ਗਿਆ ਜੀ। ਠੀਕ ਹੈ ਵੀਰ ਜੀ, ਇਹ ਜੋੜਾ ਹੀ ਹੈਗਾ ਜੀ ਵੀਰ ਜੀ ਹੁਣਾਂ ਦੇ ਕੋਲ। ਤੇ ਬਾਕੀ ਨਵੀਂ ਵੀਡੀਓ ਦੇ ਵਿੱਚ ਕੁਛ ਚਿਰ ਬਾਅਦ ਲੈ ਕੇ ਆਵਾਂਗੇ ਵੀਡੀਓ।
ਇਹ ਪੁਰਾਣੀ ਨਸਲ ਚੈੱਕ ਕਰਾਇਓ।
ਇਹ ਭਾਈ ਹੁਣਾਂ ਦਾ ਹੈਗਾ ਜੀ ਵਿਊ ਕੋਠੇ ਦਾ। ਇੱਕ ਇਹ ਖੁੱਡਾ ਜੀ ਵੀਰ ਜੀ ਦਾ ਤੇ ਇੱਕ ਇਹ ਖੁੱਡਾ ਜੀ ਵੀਰ ਜੀ ਹੁਣਾਂ ਦਾ।
ਇਹ ਬਹੁਤ ਵੱਡੀ।
ਠੀਕ ਹੈ ਜੀ। ਤੇ ਇੱਕ ਉਹ ਟੈਂਕੀ ਜੀ ਲਾਗੇ ਹੀ ਘਰ ਦੇ।
ਇਹ ਪੁਰਾਣੀ ਨਸਲ ਆ, ਚੈੱਕ ਕਰਾਓ।
ਇਹ ਲੋ ਜੀ, ਪੁਰਾਣੀ ਨਸਲ ਦਾ ਕਬੂਤਰ।
ਬਹੁਤ ਆਪਣੇ ਬੜਾ
ਅੱਖ ਚੈੱਕ ਕਰੋ ਜੀ ਤੇ ਇਹਦੀ ਬਿੰਦੀ ਚੈੱਕ ਕਰੋ ਜੀ।
ਬੱਚੇ ਚਿੱਟੀ ਅੱਖ ਦੇ ਜੀ, ਪਿਓਰ।
ਰਾਜੂ ਨੂੰ ਲੱਭਣਾ ਤੇ
ਆ ਲੋ ਜੀ, ਪਰ ਪੱਲਾ ਚੈੱਕ ਕਰੋ ਇਹਦਾ।
ਆ ਗਿਆ ਰਾਜੂ।
ਰਾਜੂ ਆ ਗਿਆ ਕਹਿੰਦੇ।
ਠੀਕ ਹੈ ਜੀ।
ਉਹ ਉਧਰੋਂ ਉੱਥੋਂ ਨਹੀਂ ਗਿਆ, ਸ਼ੇਖਰ ਜੀ ਨਾਲ ਲੈ ਕੇ ਆਇਆ।
ਕੁਛ ਚਿਰ ਬਾਅਦ ਸੰਨੀ ਵੀਰ ਜੀ ਹੁਣਾਂ ਦੀ ਛੱਤ ਦਾ ਵੀ ਸ਼ੌਂਕ ਕਰਾਵਾਂਗੇ ਤੁਹਾਨੂੰ। ਇਹ ਬੈਲੈਂਸ ਹੀ ਇਹਦਾ।
ਤੇ ਉਹ ਆਪਣਾ ਮੋਟਰ ਲੈ ਆਇਆ ਨਾਲ ਬਾਹਰ ਕੱਢ ਲੈਂਦੇ
ਠੀਕ ਹੈ ਜੀ।
ਲੋ ਯਾ ਮਰੀਜ਼।
ਇਹ ਮਾਦੀ ਲੱਗੀ ਜੇ ਤੇ ਬੱਚੇ ਚਿੱਟੀਆਂ ਅੱਖਾਂ ਦੇ ਪਾਉਂਦੇ ਜੀ।
ਸਾਡਾ ਵਾ।
ਠੀਕ ਹੈ ਜੀ, ਨੋਕੇ ਦਾ ਤੇ ਅੱਖ ਦਾ ਸ਼ੌਂਕ। ਇਹ ਫੁੱਲ ਵਿਊ ਜੀ ਇਹਦਾ। ਤੇ ਇਹ ਛੱਡਤੀ ਜੀ ਉਸਤਾਦ ਜੀ ਹੁਣਾਂ ਨੇ। ਠੀਕ ਹੈ ਜੀ। ਆ ਲਓ ਜੀ,
ਬਸ ਠੀਕ ਹੈ, ਬਹੁਤ ਹੈ ਆਪਾਂ।
ਇਹ ਸ਼ੌਂਕ ਕਰਾਤਾ ਜੀ। ਬਾਕੀ ਸਾਰੇ ਵੀਰਾਂ ਨਾਲ ਤੁਹਾਨੂੰ ਮਿਲਾਤਾ ਵਾ ਜੀ। ਠੀਕ ਹੈ ਜੀ। ਅਗਲੀ ਵੀਡੀਓ 'ਚ ਲੈ ਕੇ ਆਵਾਂਗੇ ਵੀਰ ਜੀ ਹੁਣਾਂ ਦੀ ਛੱਤ ਦੇ, ਸੰਨੀ ਵੀਰ ਜੀ ਹੁਣਾਂ ਦੀ ਛੱਤ ਦਾ ਵੀ ਸ਼ੌਂਕ ਕਰਾਵਾਂਗੇ। ਕੁਛ ਕਾਰਨਾਂ ਕਰਕੇ ਆਪਾਂ ਬਿਜ਼ੀ ਹੋ ਗਏ ਸੀ, ਭਾਈ ਹੁਣਾਂ ਨੇ ਤੇ ਆਪਾਂ ਨੂੰ ਬਹੁਤ ਚਿਰ ਦਾ ਬੁਲਾਇਆ ਸੀ।
ਅਸੂ ਜੀ ਕਰਾਂਗੇ ਤੇ ਫਿਰ ਤੁਹਾਨੂੰ ਸੱਦਾਂਗੇ।
ਅੱਸੂ ਦਾ ਭਾਈ ਹੁਣੀ ਕਹਿੰਦੇ ਸ਼ੌਂਕ ਕਰਾਂਗੇ ਤੇ ਫੇਰ ਸੱਦਾਂਗੇ। ਅੱਸੂ ਹੀ ਮੈਂ ਆਪਣੇ ਘਰੋਂ ਵੀ ਬਾਜੀ ਉਡਾਉਣੀ ਹੈ ਭਾਜੀ।
ਕੋਈ ਗੱਲ ਨਹੀਂ, ਆਉਣਾ ਹੀ ਪੈਣਾ ਫਿਰ ਬਾਈ ਵੇਖੋ ਕਿਤੇ ਜਾ ਕੇ ਕੋਠੇ ਵੇਖੋ।
ਹਾਂਜੀ ਹਾਂਜੀ, ਜਰੂਰ ਜਰੂਰ। ਤੇ ਆ ਮੇਰਾ ਕੈਮਰਾਮੈਨ ਮੁਕਲ। ਠੀਕ ਹੈ ਜੀ, ਅਗਲੀ ਵੀਡੀਓ ਜਲਦ ਮਿਲਾਂਗੇ, ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ।